ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਪੰਜਾਬ ਵਿੱਚ ਪਿਛਲੇ ਸਮੇਂ ਵਿੱਚ ਹੜ੍ਹਾਂ ਦੀ ਮਾਰ ਨਾਲ ਬਹੁਤ ਨੁਕਸਾਨ ਹੋਇਆ ਹੈ। ਤੇ ਅੱਜ ਅਸੀਂ ਪਿਛਲੇ 2 ਦਿਨਾਂ ਤੋਂ ਪੰਜਾਬ ਵਿਖੇ ਆਏ ਹਾਂ। ਤੋ ਜਿਹੜਾ ਅਜਨਾਲੇ ਦਾ ਏਰੀਆ ਹੈ, ਡੇਰਾ ਬਾਬਾ ਨਾਨਕ ਦਾ ਏਰੀਆ ਹੈ, ਰਮਦਾਸ ਦਾ, ਇਹ ਸਾਰਾ ਏਰੀਆ ਪਾਣੀ ਦੀ ਮਾਰ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਇੱਥੇ। ਸੋ ਅਸੀਂ ਪਿਛਲੇ 2 ਦਿਨਾਂ ਤੋਂ ਸ਼ਹਿਰ ਲਖੀਮਪੁਰ ਖੀਰੀ ਤੋਂ ਭਾਈ ਕਨ੍ਹਈਆ ਜੀ ਸੇਵਾ ਮਿਸ਼ਨ ਟਰਸਟ ਜੋ ਹੈ, 2 ਦਿਨਾਂ ਤੋਂ ਪੰਜਾਬ ਦੀ ਧਰਤੀ ਤੇ ਆਏ ਹਾਂ ਤੇ ਅਸੀਂ ਬਿਲਕੁਲ ਅਜਨਾਲੇ ਸ਼ਹਿਰ ਦੇ ਨਾਲ ਲੱਗਦਾ ਪਿੰਡ, ਕਿਹੜਾ ਪਿੰਡ? ਹਾਂਜੀ, ਕੋਟਲੀ ਅੰਬ। ਇਹ ਅਜਨਾਲੇ ਤੋਂ 2-3 ਕਿਲੋਮੀਟਰ ਤੇ ਲੱਗਦਾ ਹੋਇਆ ਨਾਲ ਸ਼ਹਿਰ ਹੈ ਕੋਟਲੀ ਅੰਬ। ਸੋ ਅਸੀਂ ਇੱਥੇ ਆਏ ਹਾਂ। ਕੱਲ੍ਹ ਇੱਥੇ ਤਿੰਨ ਚਾਰ ਪਿੰਡਾਂ 'ਚ ਗਏ ਹਾਂ, ਗੱਲਬਾਤ ਕੀਤੀ ਸਾਰਿਆਂ ਨਾਲ, ਭੈਣ ਭਰਾਵਾਂ ਨਾਲ ਮਿਲੇ। ਅੱਗੇ ਵੀ ਗਏ ਡੇਰਾ ਬਾਬਾ ਨਾਨਕ, ਸਾਰਾ ਦੇਖ ਕੇ ਆਏ, ਹਾਲਾਤ ਦੇਖ ਕੇ ਆਏ ਜੋ। ਸੋ ਸਾਨੂੰ ਸਾਰਿਆਂ ਨੇ, ਵੀਰਾਂ ਭਰਾਵਾਂ ਨੇ ਇੱਥੇ ਇਹੀ ਰਾਏ ਦਿੱਤੀ ਕਿ ਹੁਣ ਅੱਗੇ ਕਣਕ ਦੀ ਬਿਜਾਈ ਹੈ, ਬਿਜਾਈ ਦੀ ਸ਼ੁਰੂਆਤ ਹੋ ਜਾਣੀ ਹੈ ਇੱਕ ਦੋ ਦਿਨਾਂ ਵਿੱਚ। ਸੋ ਜੋ ਸ਼ਹਿਰ ਦੀ ਸੰਗਤ ਨੇ, ਆਸ-ਪਾਸ ਦੀ ਸੰਗਤ ਨੇ, ਦੇਸ਼ ਵਿਦੇਸ਼ ਦੀ ਸੰਗਤ ਨੇ ਇਹਦੇ ਵਿੱਚ ਸਹਿਯੋਗ ਦਿੱਤਾ, ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਤੋ ਅੱਜ ਅਸੀਂ ਕੋਟਲੀ ਪਿੰਡ ਵਿੱਚ ਆਏ ਹਾਂ। ਸੋ ਇੱਥੇ ਆ ਕੇ ਅਸੀਂ ਜੋ ਕਣਕ ਦੀ ਬਿਜਾਈ ਹੈ, ਉਹਦੇ ਵਾਸਤੇ ਬੀ ਲੈ ਕੇ ਆਏ ਹਾਂ। ਸੋ ਅਸੀਂ ਸਾਰਿਆਂ ਨਾਲ ਸਲਾਹ ਕੀਤੀ, ਸਾਰੇ ਭੈਣ ਭਰਾਵਾਂ ਨੇ ਇਹ ਦੱਸਿਆ ਵੀ ਤੁਸੀਂ ਜਿਹੜਾ ਬੀ, ਖਾਦ ਤੇ ਤੇਲ ਦੀ ਸਾਨੂੰ ਬਹੁਤ ਜ਼ਰੂਰਤ ਹੈ। ਤੇ ਅੱਜ ਅਸੀਂ ਲਗਭਗ ਇੱਥੋਂ ਹੀ ਨੇੜੇ ਤੋਂ ਸਾਰੇ ਭੈਣ ਭਰਾ, ਉਹਨਾਂ ਨੇ ਸਭ ਨੇ ਸਾਥ ਦਿੱਤਾ, ਟਰੈਕਟਰ ਟਰਾਲੀਆਂ ਲੈ ਕੇ ਗਏ। 2 ਦਿਨ ਹੋ ਗਏ ਸਾਨੂੰ ਬਹੁਤ ਪਿਆਰ ਨਾਲ ਇੱਥੇ ਜਲ ਪਾਣੀ ਛਕਾਇਆ। ਤੇ ਅੱਜ ਅਸੀਂ ਸਤਿਗੁਰੂ ਦੀ ਕਿਰਪਾ ਨਾਲ ਗੁਰਦੁਆਰਾ ਸਾਹਿਬ ਵਿਖੇ ਖੜ੍ਹੇ ਹਾਂ, ਇੱਧਰ ਗੁਰਦੁਆਰਾ ਸਾਹਿਬ ਹੈ ਤੇ ਸਤਿਗੁਰੂ ਅੱਗੇ ਅਰਦਾਸ ਕਰਕੇ ਇਸ ਕਾਰਜ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਸਤਿਗੁਰੂ ਮਿਹਰ ਕਰਨ, ਆਪਣਾ ਕਾਰਜ ਆਪ ਹੀ ਰਾਸ ਕਰਨ, ਸਾਰੇ ਸੰਸਾਰ ਭਰ ਵਿੱਚ ਵਸਦੇ ਸਿੱਖਾਂ ਨੂੰ ਖੁਸ਼ੀਆਂ ਬਖਸ਼ਣ, ਇਹ ਵੀ ਸਾਡੀ ਅਰਦਾਸ ਹੈ। ਸਾਰੇ ਗੁਰੂ ਨਾਲ ਜੁੜਨ, ਬਾਣੀ ਬਾਣੇ ਨਾਲ ਜੁੜਨ। ਸੋ ਅੱਜ ਇਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਇਹ ਇੱਕ ਬੋਰੀ ਪਰ ਘਰ ਨੂੰ ਦਿੱਤੀ ਜਾਣੀ ਹੈ ਤੇ ਇਹ 1 ਏਕੜ ਦਾ ਬੀਜ ਹੈ। ਅਸੀਂ ਹੋਰ ਬਹੁਤ ਜ਼ਿਆਦਾ ਨਹੀਂ ਕਰ ਸਕਦੇ ਤੇ 1 ਏਕੜ ਬੀਜ, ਆਪਣੀ 1 ਏਕੜ 'ਚ ਫਸਲ ਬੀਜ ਕੇ ਤੇ ਘੱਟ ਤੋਂ ਘੱਟ ਅੱਗੇ ਆਉਣ ਵਾਲੇ ਸਮੇਂ ਵਿੱਚ ਆਪਣੇ ਪਰਿਵਾਰ ਦੀ ਰੋਟੀ ਪਾਣੀ ਚਲਾ ਸਕਦੇ ਨੇ। ਸੋ ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ ਹੈ। ਸੋ ਮੈਂ ਅੰਤ ਵਿੱਚ ਸਾਰਿਆਂ ਦਾ ਧੰਨਵਾਦੀ ਹਾਂ। ਸਾਰੇ ਪਿੰਡ ਵਾਸੀ ਇੱਥੇ ਆਏ ਨੇ, ਪਿਆਰ ਵਾਲੇ ਵੀਰ ਆਏ ਨੇ, ਸਾਰੇ ਆਏ ਨੇ। ਸੋ ਇਸ ਸੇਵਾ ਦੀ ਸ਼ੁਰੂਆਤ ਅਸੀਂ ਕਰਨ ਜਾ ਰਹੇ ਹਾਂ ਤੇ ਇੱਕ ਵਾਰੀ ਸਾਰਿਆਂ ਦਾ ਬਹੁਤ ਧੰਨਵਾਦ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।